ਸ਼ੰਭੂ ਬਾਰਡਰ ਤੇ ਚੱਲ ਰਹੇ ਕਿਸਾਨੀ ਸੰਘਰਸ਼ ਦੇ ਦੌਰਾਨ ਇੱਕ ਮੰਦਭਾਗੀ ਖਬਰ ਸਾਹਮਣੇ ਆਈ ਹੈ। ਦਰਅਸਲ ਸ਼ੰਭੂ ਮੋਰਚੇ ਤੇ ਡਟਿਆ ਇੱਕ ਕਿਸਾਨ ਰੱਬ ਨੂੰ ਪਿਆਰਾ ਹੋ ਗਿਆ। ਦੱਸਿਆ ਜਾ ਰਿਹਾ ਹੈ ਕਿ ਦਿਲ ਦਾ ਦੌਰਾ ਪੈਣ ਦੇ ਨਾਲ ਕਿਸਾਨ ਦੀ ਜਾਨ ਚਲੀ ਗਈ ਹੈ। ਦੱਸਿਆ ਵੀ ਜਾ ਰਿਹਾ ਹੈ ਕਿ ਇਹ ਕਿਸਾਨ ਕਈ ਦਿਨਾਂ ਤੋਂ ਸ਼ੰਭੂ ਬਾਰਡਰ ਤੇ ਚੱਲ ਰਹੇ ਇਸ ਸੰਘਰਸ਼ ਦੇ ਵਿੱਚ ਸ਼ਾਮਲ ਸੀ, ਜਿੱਥੇ ਅਚਾਨਕ ਹੀ ਹਾਰਟ ਅਟੈਕ ਆਉਂਦਾ ਹੈ ਤੇ ਕਿਸਾਨ ਰੱਬ ਨੂੰ ਪਿਆਰਾ ਹੋ ਗਿਆ। 65 ਕੁ ਸਾਲ ਇਸ ਦੀ ਉਮਰ ਦੱਸੀ ਜਾ ਰਹੀ ਹੈ। ਉਧਰ ਪਰਿਵਾਰਕ ਮੈਂਬਰ ਕਹਿ ਰਹੇ ਨੇ ਕਿ ਜਿਸ ਤਰੀਕੇ ਨਾਲ ਪਿਛਲੇ ਅੰਦੋਲਨ ਦੇ ਵਿੱਚ ਕਿਸਾਨ ਜਿਹੜੇ ਨੇ ਉਹਨਾਂ ਨੇ ਜਾਨਾਂ ਗਵਾਈਆਂ ਸਨ ਤੇ ਇਸ ਸ਼ੰਭੂ ਮੋਰਚੇ ਤੇ ਵੀ ਇਸ ਦਾ ਦੌਰ ਜਿਹੜਾ ਹੈ ਹੁਣ ਸ਼ੁਰੂ ਹੋ ਚੁੱਕਿਆ ਹੈ। ਕਿਸਾਨ ਦੀ ਮੌਤ ਹੋਈ ਹੈ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਉੱਥੇ ਸ਼ੰਭੂ ਬਾਰਡਰ ਤੇ ਹੀ ਮ੍ਰਿਤਕ ਦੇਹ ਸੜਕ ਤੇ ਰੱਖ ਕੇ ਪ੍ਰਦਰਸ਼ਨ ਕਰਾਂਗੇ ਜਦ ਤੱਕ ਮੰਗਾਂ ਪੂਰੀਆਂ ਨਹੀਂ ਹੁੰਦੀਆਂ। ਪਰਿਵਾਰ ਵਾਲਿਆਂ ਦਾ ਕਹਿਣਾ ਹੈ ਕਿ ਕਿਸਾਨਾਂ ਦੀਆਂ ਮੰਗਾਂ ਜਦ ਤੱਕ ਪੂਰੀਆਂ ਨਹੀਂ ਕੀਤੀਆਂ ਜਾਂਦੀਆਂ ਤਾਂ ਮ੍ਰਿਤਕ ਦੇਹ ਸੜਕ ਤੇ ਰੱਖ ਕੇ ਸੜਕ ਜਾਮ ਕੀਤਾ ਜਾਵੇਗਾ ਤੇ ਇਸ ਦੇ ਨਾਲ ਹੀ ਮੰਗਾਂ ਮੰਨਣ ਦੇ ਲਈ ਸਰਕਾਰ ਨੂੰ ਅਪੀਲ ਕੀਤੀ ਜਾਵੇਗੀ। ਦੱਸਿਆ ਜਾ ਰਿਹਾ ਹੈ ਕਿ ਕਿਸਾਨ ਹਲਕਾ ਖਡੂਰ ਸਾਹਿਬ ਦੇ ਅਧੀਨ ਆਉਂਦੇ ਪਿੰਡ ਖਵਾਸਪੁਰ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ। ਸ਼ੰਭੂ ਬਾਰਡਰ ਤੇ ਸੰਘਰਸ਼ ਚੱਲ ਰਿਹਾ ਸੀ ਤੇ ਉਸੇ ਸੰਘਰਸ਼ ਦੇ ਵਿੱਚ ਹਾਰਟ ਅਟੈਕ ਦੇ ਕਾਰਨ ਇਸ ਦੀ ਮੌਤ ਹੋ ਗਈ ਹੈ। ਪਰਿਵਾਰਕ ਮੈਂਬਰ ਕਹਿ ਰਹੇ ਨੇ ਕਿ ਸਰਕਾਰ ਨੂੰ ਕਿਸਾਨਾਂ ਦੀਆਂ ਮੰਗਾਂ ਮੰਨ ਲੈਣੀਆਂ ਚਾਹੀਦੀਆਂ ਨੇ ਤੇ ਉਧਰ ਉਹਨਾਂ ਸਰਕਾਰ ਦੇ ਕੋਲੋਂ ਮੁਆਵਜ਼ੇ ਦੀ ਵੀ ਮੰਗ ਕੀਤੀ ਹੈ। ਤਾਂ ਮੰਦਭਾਗੀ ਖਬਰ ਸਾਹਮਣੇ ਆਈ ਹੈ ਸ਼ੰਭੂ ਬਾਰਡਰ ਤੇ, ਜਿੱਥੇ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਡਟੇ ਹੋਏ ਨੇ ਤਾਂ ਉੱਥੇ ਹੀ ਇੱਕ ਕਿਸਾਨ ਦੀ ਹਾਰਟ ਅਟੈਕ ਦੇ ਨਾਲ ਮੌਤ ਦੀ ਇਹ ਮੰਦਭਾਗੀ ਖਬਰ ਘਰ ਪਹੁੰਚੀ ਹੈ। ਇਸ ਵੇਲੇ ਪਰਿਵਾਰ ਗਮਗੀਨ ਮਾਹੌਲ ਦੇ ਵਿੱਚ ਹੈ ਤੇ ਪਰਿਵਾਰ ਦਾ ਕਹਿਣਾ ਹੈ ਕਿ ਇਹ ਕਿਸਾਨ ਉੱਥੇ ਸ਼ੰਭੂ ਬਾਰਡਰ ਤੇ ਕਿਸਾਨਾਂ ਦੀਆਂ ਮੰਗਾਂ ਨੂੰ ਮਨਵਾਉਣ ਦੇ ਲਈ ਗਿਆ ਸੀ, ਉਸ ਸੰਘਰਸ਼ ਦੇ ਵਿੱਚ ਸ਼ਾਮਲ ਹੋਣ ਦੇ ਲਈ ਗਿਆ ਸੀ ਤੇ ਹੁਣ ਜਦ ਤੱਕ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਕਿਸਾਨ ਜਥੇਬੰਦੀਆਂ ਦੇ ਨਾਲ ਰਲ ਕੇ ਇਸੇ ਨੂੰ ਲੈ ਕੇ ਰਣਨੀਤੀ ਤਿਆਰ ਹੋਵੇਗੀ ਤੇ ਮ੍ਰਿਤਕ ਦੇਹ ਸੜਕ ਤੇ ਰੱਖ ਕੇ ਪ੍ਰਦਰਸ਼ਨ ਵੀ ਕੀਤਾ ਜਾਵੇਗਾ। ਇਹਨਾਂ ਜਿੱਥੇ ਸਰਕਾਰ ਤੋਂ ਮੰਗਾਂ ਮੰਨਣ ਦੀ ਅਪੀਲ ਕੀਤੀ ਹੈ, ਉੱਥੇ ਹੀ ਮੁਆਵਜ਼ੇ ਦੀ ਵੀ ਮੰਗ ਕੀਤੀ ਗਈ ਹੈ।
ਭਰਾ ਹੀ ਲੱਗਦਾ ਜੀ।
ਕੀ ਗੱਲਬਾਤ ਹੋਈ ਸਾਰੀ?
ਗੱਲਬਾਤ ਇਹ ਹੋਈ ਜੀ, ਉਹਨਾਂ ਨੂੰ ਰੋਟੀ ਪਾਣੀ ਖਾ ਕੇ ਸੁੱਤੇ ਆ ਤੇ ਉਹਨਾਂ ਨੂੰ ਦਿਲ ਦਾ ਦੌਰਾ ਪਿਆ, ਉਹਦੇ ਨਾਲ ਉਹਨਾਂ ਦੀ ਡੈਥ ਹੋ ਗਈ ਹੈ। ਤੇ ਹਾਂਜੀ, ਉਮਰ ਕੋਈ ਹੋਊਗੀ 65 ਕੁ ਸਾਲ ਜੀ।
ਕਿੰਨੀ ਕਿੰਨੀ ਕੁ ਉਮਰ ਸੀ ਉਹਨਾਂ ਦੀ? ਕੀ ਮੰਗ ਕਰਦੇ ਜੀ?
ਮੰਗ ਅਸੀਂ ਸਰਕਾਰ ਕੋਲੋਂ ਕਰਦੇ ਹਾਂ ਵੀ ਜੋ ਉਹਦਾ ਬਣਦਾ ਉਹਨੂੰ ਮੁਆਵਜ਼ਾ ਦਿੱਤਾ ਜਾਵੇ ਤੇ ਜਿਹੜੀਆਂ ਉੱਥੇ ਸਾਡੀਆਂ ਮੰਗਾਂ ਵਾ ਜਿਹੜੀਆਂ ਉਹ ਮੰਨੀਆਂ ਜਾਣ ਸਰਕਾਰ ਨੂੰ, ਕਿਸਾਨਾਂ ਦੀਆਂ ਜਿਹੜੀਆਂ, ਤੇ ਫਿਰ ਉੱਥੋਂ ਮੋਰਚਾ ਜਿਹੜਾ ਫਿਰ ਚੁੱਕਿਆ ਜਾਊਗਾ, ਨਹੀਂ ਤੇ ਓਨਾ ਚਿਰ ਨਹੀਂ ਚੁੱਕਿਆ ਜਾਊਗਾ ਜਿੰਨਾ ਚਿਰ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨਦੀ।
ਪਤਾ ਲੱਗਾ ਕਦੋਂ ਤੋਂ ਡੈੱਡ ਬੋਡੀ ਆ ਰਹੀ ਹੈ?
ਡੈੱਡ ਬੋਡੀ ਉਹਨਾਂ ਦੀ ਹੁਣ ਪੋਸਟਮਾਰਟਮ ਹੋ ਰਿਹਾ ਜੀ, ਤੇ ਉਹ ਵੇਖੋ ਹੁਣ ਉੱਥੋਂ ਖੜ ਕੇ ਫਿਰ ਉਹਨਾਂ ਦਾ ਸਨਮਾਨ ਕਰਨਾ ਸਟੇਜ ਦੇ ਉੱਤੇ, ਤੇ ਸਨਮਾਨ ਕਰਕੇ ਤੇ ਫਿਰ ਉਸ ਤੋਂ ਬਾਅਦ ਲਿਆਉਣੀ। ਜੇ ਸਰਕਾਰ ਮੰਗ ਮੰਨ ਲੂਗੀ ਤੇ ਫਿਰ ਲਿਆਵਾਂਗੇ, ਨਹੀਂ ਤੇ ਓਨੇ ਦਿਨ ਫਿਰ ਮੋਰਚਾ ਉੱਥੇ ਲੱਗੂਗਾ ਤੇ ਡੈੱਡ ਬੋਡੀ ਓਨੇ ਦਿਨ ਉੱਥੇ ਰੱਖ ਕੇ ਤੇ ਫਿਰ ਰੋਡ ਜਿਹੜਾ ਜਾਮ ਕੀਤਾ ਜਾਊਗਾ।
ਇਹ ਭਰਾ ਹੀ ਲੱਗਦਾ ਜੀ।
ਕੀ ਗੱਲਬਾਤ ਹੋਈ ਸਾਰੀ?
ਉਹਨੂੰ ਅਟੈਕ ਆ ਗਿਆ।
ਕਿੰਨਾ ਕੁ ਚਿਰ ਪਹਿਲਾਂ ਗਏ ਸੀ ਉੱਥੇ?
ਕੋਈ 5-4 ਦਿਨ ਹੋ ਗਏ।
ਤੇ ਕਾਹਦੇ ਵਾਸਤੇ ਉੱਥੇ ਬੈਠੇ?
ਉਹ ਬੈਠੇ ਜਿਹੜੇ ਮੰਗਾਂ ਆਪਣੇ ਕਿਸਾਨਾਂ ਦੀਆਂ ਵਾ, ਉਹਨਾਂ ਵਾਸਤੇ ਬੈਠੇ ਆ।
ਕੀ ਮੰਗ ਕਰਦੇ ਤੁਸੀਂ?
ਅਸੀਂ ਮੰਗ ਕਰਦੇ ਹਾਂ ਵੀ ਜੋ ਗੌਰਮੈਂਟ ਕੋਲ ਦਿੱਤਾ ਜਾਏ ਮੁਆਵਜ਼ਾ।
ਤੇ ਉਹਦਾ ਡੈੱਡ ਬੋਡੀ ਕਦੋਂ ਪਤਾ ਲੱਗਾ ਕਦੋਂ ਆ ਰਹੀ ਹੈ?
ਨਹੀਂ, ਡੈਡ ਬੋਡੀ ਦਾ ਅਜੇ ਨਹੀਂ ਕੋਈ ਵੀ ਪਤਾ ਲੱਗਾ।
ਕੋਈ ਉੱਥੇ ਕੋਈ ਸੰਪਰਕ ਹੋਇਆ ਤੁਹਾਡਾ ਕਿਸਾਨ ਆਗੂ?
ਹਾਂਜੀ, ਉਹ ਆਖਣ ਡਿਆ ਆਪਣੇ ਖੜਿਆ ਵਾ ਉੱਥੇ ਪੋਸਟਮਾਸਟਰ ਵਾਸਤੇ ਸਾਡੇ।
ਮੇਰੇ ਡੈਡੀ ਸੀ ਫਾਦਰ।
ਕਿੰਨੇ ਚਿਰ ਤੋਂ ਜਿਹੜੇ ਕਿ ਉੱਥੇ ਗਏ ਸੀ ਬਾਰਡਰ?
ਹਾਂਜੀ।
ਕਿੰਨੇ ਚਿਰ ਤੋਂ ਗਏ ਸੀ ਉੱਥੇ?
3-4 ਦਿਨ ਹੋ ਗਏ।
ਕੀ ਗੱਲਬਾਤ ਹੋਈ ਉੱਥੇ?
ਪਤਾ ਲੱਗਾ ਕਿਹੜੇ ਕਾਰਨਾਂ ਕਰਕੇ ਗਏ?
ਉਹ ਤਾਂ ਅਟੈਕ ਆ ਗਿਆ।
ਕੀ ਮੰਗ ਕੀ ਕਰਦੇ ਜੀ?
ਮੈਂ ਤਾਂ ਕਿਤੇ ਬਿਆਨ ਦਿੰਦਾ ਨਹੀਂ ਮੈਂ।